ਸਮਾਣਾ ਦੇ ਨੇੜਲੇ ਪਿੰਡ ਸਧਾਨਪੁਰ ਦੇ ਵਿੱਚ ਇੱਕ ਪਰਿਵਾਰ ਖੇਤਾਂ ਵਿੱਚ ਮਟਰ ਤੋੜਨ ਦਾ ਕੰਮ ਕਰ ਰਿਹਾ ਸੀ। ਆਪਣੇ ਪਿਤਾ ਦੇ ਨਾਲ ਪ੍ਰਾਚੀ ਨਾਮ ਦੀ ਲੜਕੀ ਮਟਰ ਤੋੜ ਰਹੀ ਸੀ। ਉਸਨੇ ਮਟਰ ਤੋੜਦੇ ਤੋੜਦੇ ਖੇਤਾਂ ਵਿੱਚ ਮਟਰ ਖਾਧੀ। ਮਟਰ ਕੁਛ ਉਸਨੇ ਉਸਕੇ ਪਿਤਾ ਕੇ ਦੱਸੇ ਮੁਤਾਬਿਕ ਜ਼ਿਆਦਾ ਖਾਧੀਆਂ, ਲੇਕਿਨ ਉਸਕੇ ਪਿਤਾ ਨੇ ਵੀ ਕੁਛ 5, 7, 10 ਮਟਰਾਂ ਖਾਈਆਂ ਸੀ। ਉਸਕੀ ਵੀ ਸਿਹਤ ਵਿਗੜੀ, ਉਸਨੂੰ ਵੀ ਉਲਟੀਆਂ ਆਈਆਂ। ਲੇਕਿਨ ਲੜਕੀ ਨੇ ਜ਼ਿਆਦਾ ਖਾ ਲਈ ਤਾਂ ਉਸਕੀ ਜ਼ਿਆਦਾ ਤਬੀਅਤ ਵਿਗੜ ਗਈ। ਉਸਨੂੰ ਪਹਿਲਾਂ ਬਾਦਸ਼ਾਹਪੁਰ ਦੇ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ। ਉਸਕੇ ਬਾਅਦ ਉਹਨੂੰ ਪਟਿਆਲਾ ਰਜਿੰਦਰਾ ਹਸਪਤਾਲ ਭੇਜਿਆ ਗਿਆ, ਜਿਸ ਕੀ ਪੀਜੀਆਈ ਦੇ ਵਿੱਚ ਜਾ ਕੇ ਮੌਤ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਬਾਦਸ਼ਾਹਪੁਰ ਪੁਲਿਸ ਵੱਲੋਂ ਮ੍ਰਿਤਕ ਲੜਕੀ ਦੇ ਪਿਤਾ ਦੇ ਬਿਆਨ ਦਰਜ ਕਰਕੇ ਮ੍ਰਿਤਕ ਕੀ ਡੈੱਡ ਬੋਡੀ ਦਾ ਪੋਸਟਮਾਰਟਮ ਸਰਕਾਰੀ ਹਸਪਤਾਲ ਸਮਾਣਾ ਵਿੱਚ ਕਰਵਾਇਆ ਗਿਆ ਔਰ ਬਾਗਬਾਨੀ ਵਿਭਾਗ ਦੇ ਅਧਿਕਾਰੀ ਡਾਕਟਰ ਦਿਲਪ੍ਰੀਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਖੇਤਾਂ ਵਿੱਚ ਜੋ ਮਟਰ ਤੋੜ ਰਹੇ ਸੀ ਮਜ਼ਦੂਰ ਬੱਚੇ ਜੋ ਵੀ ਹੈ, ਉਸ ਦੇ ਨਾਲ ਖੇਤ ਹੋ ਸਕਦਾ ਕੁਝ ਦਿਨ ਪਹਿਲਾਂ ਕੋਈ ਦਵਾਈ ਦਾ ਛਿੜਕਾਅ ਕੀਤਾ ਹੋਵੇ, ਇਸ ਕਰਕੇ ਉਸ ਦੇ ਨਾਲ ਉਸ ਦੀ ਸਿਹਤ 'ਤੇ ਮਾੜਾ ਪ੍ਰਭਾਵ ਪਿਆ। ਉਹਨਾਂ ਨੇ ਵੀ ਸਭ ਨੂੰ ਸਲਾਹ ਦਿੱਤੀ ਵੀ ਖੇਤਾਂ 'ਚ ਕੰਮ ਕਰਦੇ ਵਕਤ ਜੋ ਵੀ ਫਸਲ ਤੁਸੀਂ ਖਾਣੀ ਵੀ ਹੈ ਕੱਚੀ, ਤਾਂ ਉਸ ਨੂੰ ਧੋ ਕੇ ਖਾਓ ਤਾਂ ਕਿ ਤੁਹਾਡੀ ਸਿਹਤ 'ਤੇ ਨੁਕਸਾਨ ਨਾ ਹੋਵੇ।
ਜੀ ਮਟਰ ਮੁਟਰ ਤੋੜ ਰਹੇ ਸੀ।
ਅੱਛਾ, ਬੱਚੀ ਦਾ ਨਾਮ ਕੀ ਤੁਹਾਡੀ?
ਪ੍ਰਾਚੀ ਦੇਵੀ ਜੀ।
ਹੈਂ?
ਪ੍ਰਾਚੀ ਦੇਵੀ ਜੀ। ਹਾਂਜੀ।
ਕਿੰਨੇ ਸਾਲ ਦੀ ਸੀ?
16 ਸਾਲ ਦੀ ਹੈ ਜੀ।
16।
ਹਾਂਜੀ।
ਕੀ ਕੰਮ ਕਰ ਰਹੀ ਸੀ ਖੇਤ 'ਚ?
ਮਟਰ ਤੋੜ ਰਹੇ ਸੀ ਜੀ।
ਅੱਛਾ।
ਹਾਂਜੀ।
ਫਿਰ ਮਟਰ ਖਾਈ ਉਹਨੇ?
ਹਾਂਜੀ, ਮਟਰ ਤੋੜਦੇ ਤੋੜਦੇ ਮਤਲਬ ਵਿਹਲਾ ਟਾਈਮ ਮਿਲ ਗਿਆ ਖਾਣ ਵਾਸਤੇ, ਉਹ ਖਾਈ ਗਈ। ਹਾਂਜੀ।
ਤੇ ਫਿਰ ਉਸਕੇ ਬਾਅਦ ਕੀ ਹੋਇਆ ਉਹਨੂੰ?
ਉਸ ਤੋਂ ਬਾਅਦ ਉਲਟੀ ਆਈ ਹੈ ਜੀ, ਬਸ ਉਲਟੀ ਵਿੱਚ ਮਟਰ ਹੀ ਮਟਰ ਨਿਕਲਿਆ ਜ਼ਿਆਦਾ।
ਉਲਟੀ ਦੇ ਵਿੱਚ?
ਹਾਂਜੀ।
ਬਸ ਫਿਰ ਮਤਲਬ ਉਸ ਡੈਥ ਹੋ ਗਈ ਹੈ।
ਪਹਿਲਾਂ
ਨਹੀਂ, ਕੋਈ ਟੈਸਟ ਉਸ ਟਾਈਮ ਕੋਈ ਚੀਜ਼ ਆਈ ਉਹਦੇ ਵੀ ਰਿਪੋਰਟ ਮੈਂ ਵੀ ਕੀ ਖਾਦਾ ਉਹਨੇ, ਕੀ ਨਿਕਲਿਆ?
ਹਾਂਜੀ, ਆ ਰਿਹਾ।
ਕੀ ਆਇਆ ਉਸ 'ਚ?
ਉਹ ਮਟਰ ਹੀ ਆ ਰਿਹਾ ਜੀ।
ਠੀਕ।
ਉਹ ਮਟਰ ਖਾਣ ਨਾਲ ਲਾ ਲਓ ਚਾਹੇ ਕਿਸ ਤਰ੍ਹਾਂ ਲਾ ਲਓ ਜੀ।
ਬਾਕੀ ਤੁਸੀਂ ਖਾਏ, ਤੁਹਾਨੂੰ ਵੀ ਕੋਈ ਅਸਰ ਹੋਇਆ ਇਸ
ਹਾਂ, ਮੈਨੂੰ ਵੀ ਅਸਰ ਹੋਇਆ ਜੀ। ਪੰਜ ਸੱਤ ਮਟਰ ਮੈਂ ਵੀ ਖਾਧੇ ਸੀ। ਬਾਕੀ ਮੈਨੂੰ ਵੀ ਉਲਟੀ ਆਊਗੀ ਉਸ ਟਾਈਮ।
ਤੁਸੀਂ ਘੱਟ ਖਾਏ ਮਤਲਬ?
ਮੈਂ ਸੱਤ ਕੁ ਮਟਰ ਖਾ ਗਿਆ ਹੋਣਾ, ਸੱਤ ਕੁ ਮਟਰ ਹੱਥ ਵਿੱਚ ਸੀ ਮੇਰੇ। ਉਹਨੇ ਜ਼ਿਆਦਾ ਕਿਲੋ ਅੱਧਾ ਕਿਲੋ ਵਾਂਗੂ ਖਾ ਗਈ ਮਟਰ ਉਹ।
ਫਲੀਆਂ ਸਮੇਤ ਖਾਈ ਜੀ।
ਮੇਰੀ ਭਾਣਜੀ ਹੈ ਜੀ, ਭੈਣ ਦੀ ਬੇਟੀ ਆ।
ਭੈਣ ਦੀ ਬੇਟੀ ਹੈ।
ਹਾਂਜੀ।
ਕਿਹੜੇ ਪਿੰਡ ਰਹਿੰਦੇ ਸੀ ਇਹ?
ਸਧਾਰਨਪੁਰ ਜੀ।
ਅੱਛਾ, ਕੀ ਕੰਮ ਕਰ ਰਹੀ ਸੀ ਉਸ ਟਾਈਮ ਇਹ?
ਇਹ ਜੀ ਖੇਤ 'ਚ ਮਜ਼ਦੂਰੀ ਕਰਦੇ ਸੀਗੇ, ਮਟਰ ਤੋੜਦੇ ਸੀਗੇ। ਇਹ ਮਟਰ ਖਾ ਗਈ ਬੈਠੀ ਬੈਠੀ, ਨਿਆਣੇ ਬੱਚੀ ਤਾਂ ਹੈਗੀ ਸੀਗੀ। ਤੇ ਇਹਨੇ ਮਟਰ ਖਾ ਕੇ ਉਲਟੀ ਕੀਤੀ। ਉਲਟੀ ਕਰੀ ਗਈ, ਕਰੀ ਗਈ, ਫਿਰ ਅਸੀਂ ਇਹਨੇ ਟੀਕਾ ਲਵਾਤਾ ਪਿੰਡ 'ਚ ਹੀ। ਫਿਰ ਇਹਨੂੰ ਅਸੀਂ ਲੈ ਕੇ ਗਏ ਹਸਪੀਟਲ ਬਾਦਸ਼ਾਹਪੁਰ। ਉੱਥੇ ਇਹਦੇ ਗਲੂਕੋਸ ਵਗੈਰਾ ਚੜਾਏ, ਰਿਪੋਰਟ ਕੀਤੀ ਉਹਨਾਂ ਨੇ, ਫਿਰ ਉਹਨਾਂ ਨੇ ਸਾਨੂੰ ਪਟਿਆਲੇ ਭੇਜਤਾ।
ਜਿਹੜੇ ਟੈਸਟ ਕਰਾਏ, ਟੈਸਟ ਮੇ ਕੀ ਆਇਆ ਉਹਦੇ ਵਿੱਚ ਕੁਛ ਕੀ ਦੱਸਿਆ
ਟੈਸਟ 'ਚ ਉਹਦੇ ਤੋਂ ਐਂ ਆਇਆ ਸੀਗਾ ਜੀ, ਲੀਵਰ 'ਚ ਕਰਾਇਆ ਪਟਿਆਲੇ 13 ਤਰੀਕ ਨੂੰ। 13 ਤਰੀਕ ਨੂੰ ਅਸੀਂ 5 ਵਜੇ ਤਾਈਂ ਉਹਨਾਂ ਦੀ ਰਿਪੋਰਟ ਆਣੀ ਸੀਗੀ। ਰਿਪੋਰਟ ਦੇਖ ਕੇ ਡਾਕਟਰ ਨੇ ਸਾਨੂੰ ਪੀਜੀਆਈ ਐਮਰਜੈਂਸੀ ਰੈਫਰ ਕਰਤਾ ਸੀਗਾ। ਫਿਰ ਉੱਥੇ ਰਿਪੋਰਟਾਂ ਕਰਵਾਈਆਂ, ਇਸਕੀ 13 ਤਰੀਕ ਨੂੰ ਕਰਾਈ, 14 ਤਰੀਕ ਨੂੰ ਇਸਕੀ ਡਾਇਲਸ ਹੋਈ। ਡਾਇਲਸ ਕਰਵਾ ਕੇ ਅਸੀਂ ਨੇ ਫਿਰ ਹਾਂਜੀ।
ਡਾਇਲਿਸਿਸ ਵੀ ਹੋ ਗਏ? ਕਿਡਨੀ ਖਤਮ ਹੋ ਗਈ?
ਕਿਡਨੀਆਂ ਖਤਮ ਹੋ ਗਈਆਂ ਜੀ। ਡਾਇਲਸ ਕਰੀ ਤੇ ਫਿਰ ਅਸੀਂ ਇਹਨੂੰ ਫਿਰ ਦੁਬਾਰੇ ਡਾਕਟਰਾਂ ਨੇ ਰਿਪੋਰਟਾਂ ਕਰਵਾਈਆਂ।
ਨਹੀਂ, ਜਿਸ ਤਰ੍ਹਾਂ ਮਟਰ ਉੱਥੇ ਖਾਈ ਇਸਨੇ, ਪ੍ਰਾਚੀ ਨੇ ਖਾਈ।
ਹਾਂਜੀ।
ਡੈਡੀ ਕਹਿੰਦਾ ਸੀ ਮੈਨੂੰ ਵੀ ਉਲਟੀ ਆਈ, ਕਿਸੇ ਹੋਰ ਨੇ ਖਾਈ, ਉਹਨਾਂ ਦੇ ਵੀ ਕੁਝ ਹੋਇਆ?
ਉਹਨਾਂ ਕਾ ਜੀ ਮੈਨੂੰ ਪਤਾ ਨਹੀਂ ਹੈਗਾ ਵੀ ਹੋਰ ਕਿਸੇ ਨੇ ਖਾਏ ਨੇ ਕਿ ਨਹੀਂ, ਤੇ ਪਰ ਇਹਨੇ ਬਹੁਤ ਜ਼ਿਆਦਾ ਖਾ ਲਈ।
ਇਹਨੇ ਕਿੰਨੇ ਖਾ ਲਈਏ ਥੇ?
ਇਹਨੇ ਮਤਲਬ ਨਿਕਲੇ ਨੇ ਕਿਲੋ ਸਰੇ ਮੰਗੋ ਵੀ, ਮਤਲਬ ਅੱਧੀ ਕਿਲੋ ਸਰੇ ਉਲਟੀ ਮਾ।
ਉਲਟੀ ਮਾਏ,
ਹਾਂਜੀ।
ਉਲਟੀ ਚ ਨਿਕਲੇ?
ਹਾਂਜੀ, ਛਿਲਕ ਵੀ ਨਿਕਲੇ ਨੇ ਮਟਰਾਂ ਦੇ।
ਛਿਲਕਿਆਂ ਦੇ।
ਹਾਂਜੀ।
ਜੀ, ਇਹ ਲੜਕੀ ਹੈ, ਕੀ ਨਾਮ ਹੈ, ਕੀ ਹੋਇਆ, ਖਾਇਆ ਇਹਨੇ ਵੀ ਕੋਈ ਹੋਇਆ?
ਇਹ ਪ੍ਰਾਚੀ ਦੇਵੀ ਹੈ, ਸਨ ਆਫ ਜਸਵੰਤ ਸਿੰਘ, ਸਧਾਰਨਪੁਰ ਦੀ ਰਹਿਣ ਵਾਲੀ ਹੈ, 16 ਕੁ ਸਾਲ ਦੀ ਉਮਰ ਹੈ। ਇਹ ਕੋਈ ਆਪਣੀ 10 ਤਰੀਕ ਨੂੰ ਕਹਿੰਦੇ ਸੀ ਇਹ ਕੋਈ ਮਟਰ ਤੋੜਨ ਗਏ ਸੀ ਬਾਹਰ ਖੇਤਾਂ 'ਚ, ਉਹ ਮਟਰ ਕੱਚੇ ਕੁੱਚੇ ਖਾ ਲਏ ਨੇ ਤੇ ਉੱਥੇ ਹੀ ਬਿਮਾਰ ਹੋ ਗਈ ਹੈ। ਪਹਿਲਾਂ ਇੱਥੇ ਪ੍ਰਾਈਵੇਟ ਡਾਕਟਰਾਂ ਤੋਂ।
ਮਟਰ ਖਾਣ ਕੇ ਬਾਅਦ?
ਹਾਂਜੀ। ਮੁੜ ਕੇ ਪ੍ਰਾਈਵੇਟ ਡਾਕਟਰਾਂ ਕੋਲ ਦਵਾਈ ਵੀ ਲੈਂਦੇ ਰਹੇ ਨੇ, ਪਿੰਡ ਤੋਂ ਲਈ ਹੈ, ਮੁੜ ਕੇ ਬਾਦਸ਼ਾਹਪੁਰ ਤੋਂ ਲਈ ਹੈ। 13 ਤਰੀਕ ਨੂੰ ਇਹ ਇੱਥੇ ਲੈ ਗਏ ਨੇ ਪਟਿਆਲੇ। ਪਟਿਆਲੇ ਇਹਨਾਂ ਟੈਸਟ ਟੁੱਟ ਕਰਕੇ ਉਹਦੀ ਹਾਲਤ ਗੰਭੀਰ ਸੀ ਤੇ ਪੀਜੀਆਈ ਰੈਫਰ ਕਰਤਾ ਤੇ ਪੀਜੀਆਈ।
ਪੋਸਟਮਾਰਟਮ ਕਰਾ ਰਹੇ ਹੋ?
ਹਾਂਜੀ।
ਪੋਸਟਮਾਰਟਮ?
ਹਾਂਜੀ, ਪੋਸਟਮਾਰਟਮ ਕਰਾ ਰਹੇ।
किसके बयान लिखे हैं?
ਇਹਦੀ ਮਾਤਾ ਦੇ ਲੈ ਗਏ।
क्या नाम है?
ਹਾਂਜੀ, ਬਲਜੀਤ ਕੌਰ ਹੈ ਜੀ।
ਬਲਜੀਤ ਕੌਰ।
ਹਾਂਜੀ।
ਕਿਹੜੀ ਧਾਰਾ ਕੇ ਤਹਿਤ ਹੈ? 174?
ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.